ਪੰਜਾਬ ਦੇ ਸੀਐਮ ਭਗਵੰਤ ਮਾਨ ਦੀ ਸਿਹਤ ਵਿਗੜਨ ਕਾਰਨ ਬੀਤੀ ਰਾਤ ਉਹਨਾਂ ਨੂੰ ਮੋਹਾਲੀ ਦੇ 40s ਹਸਪਤਾਲ ਵਿਖੇ ਇਲਾਜ ਕਰਾਉਣ ਲਈ ਲਿਆਂਦਾ ਗਿਆ ਜਿਸ ਦੇ ਚੱਲਦੇ ਹੋਏ ਅੱਜ ਡਾਕਟਰਾਂ ਵੱਲੋਂ ਦੱਸਿਆ ਜਾ ਰਿਹਾ ਕਿ ਉਹਨਾਂ ਦੀ ਤਬੀਅੇ ਦੇ ਵਿੱਚ ਕਾਫੀ ਸੁਧਾਰ ਹੈ ਇਸ ਸਬੰਧਿਤ ਪੰਜਾਬ ਦੇ ਆਮ ਆਦਮੀ ਪਾਰਟੀ ਦੇ ਪ੍ਰਧਾਨ ਅਮਨ ਰੋੜਾ ਅਤੇ ਮਨਿਸਟਰ ਹਰਪਾਲ ਚੀਮਾ ਉਹਨਾਂ ਨੂੰ ਹਸਪਤਾਲ ਮਿਲਨ ਪਹੁੰਚੇ ਮਿਲਣ ਤੋਂ ਬਾਅਦ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਦੋ ਦਿਨ ਪਹਿਲਾਂ ਮਾਨਜੋਬ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰ ਭਗਵੰਤ ਸਿੰਘ ਮਾਨ ਜੀ ਉਹਨਾਂ ਦੀ ਤਬੀਅਤ ਜਿਹੜੀ ਆ ਉਹ ਖਰਾਬ ਹੋ ਗਈ ਸੀ ਬਿਮਾਰ ਹੋ ਗਏ ਸੀ ਕੱਲ ਡਾਕਟਰ ਸਾਹਿਬਾਨ ਨੇ ਉਹਨਾਂ ਨੂੰ ਡਵਾਈਸ ਕੀਤਾ ਕਿ ਤੁਹਾਨੂੰ ਹਸਪੀਟਲ ਚ ਲੈ ਕੇ ਜਾਣਾਗਾ ਕਿਉਂਕਿ ਪਲਸ ਰੇਟ ਜਿਹੜਾ ਉਹ ਘਟ ਗਿਆ ਸੀਗਾ ਸੋ ਅੱਜ ਅਸੀਂ ਮੈਂ ਤੇ ਮੇਰੇ ਕੈਬਨਟ ਦੇ ਕਲੀਗ ਆਮ ਆਦਮੀ ਪਾਰਟੀ ਪੰਜਾਬ ਦੇ ਪ੍ਰਧਾਨ ਅਮਨ ਰੋੜਾ ਜੀ ਅਸੀਂ ਅੱਜ ਉਹਨਾਂ ਦਾ ਪਤਾ ਲੈ ਕੇ ਆਏ ਆਂਗੇ ਬਿਲਕੁਲ ਚਰਦੀ ਕਰਾ ਦੇ ਦੁੱਛ ਲੇਗੇ ਉਹਨਾਂ ਦਾ ਪਲਸੇਟ ਵੀ ਠੀਕ ਹੋ ਗਿਆ ਔਰ ਡਾਕਟਰ ਸਹਿਵਾਨ ਨੇ ਉਹਨੂੰ ਦਵਾਈ ਦਿੱਤੀ ਆ ਕਿ ਤੁਸੀਂ ਇੱਕ ਜਾਂ ਦੋ ਦਿਨ ਹੋਰ ਜਿਹੜਾ ਉਹ ਰੈਸਟ ਕਰੋ ਹਸਪੀਟਲ 'ਚ ਰਹੋ ਤਾਂ ਕਿ ਬਿਲਕੁਲ ਤੰਦਰੁਸਤ ਹੋ ਕੇ ਘਰ ਨੂੰ ਜਾਓ ਇਹ ਜਿਹੜੀ ਆ ਉਹਨਾਂ ਨਾਲ ਸਾਡੇ ਨਾਲ ਜਿਹੜੀ ਗੱਲਬਾਤ ਹੋਈ ਆ ਮਾਨਜੋਗ ਸੀਐਮ ਸਾਹਿਬ ਨੇ ਆਪ ਦੱਸਿਆ ਕਿ ਡਾਕਟਰ ਸਹਿਵਾਨ ਨੇ ਉਹਨਾਂ ਨੂੰ ਐਡਵਾਈਸ ਕੀਤਾਗਾ ਕਿ ਲਗਭਗ ਦੋ ਦਿਨ ਜਾਂ ਤਿੰਨ ਦਿਨ ਜਿਹੜਾ ਹੈਗਾ ਹੋਰ ਹਸਪੀਟਲ ਚ ਰਹੋ ਔਰ ਉਹ ਬੜੀ ਚਰਦੀ ਕਾਚਲੇ ਠੀਕ ਨੇਗੇ ਬੜੇ ਅੱਛੇ ਤ੍ਰਿਤੀਨ ਨੂੰ ਸਾਰਾ ਕੁਝ ਦੱਸਿਆ ਕਿ ਕਾਫੀ ਦਿਨ ਕਿਉਂਕਿ ਲਗਾਤਾਰ ਚੌਪਰ ਜਦੋਂ ਉਹਨਾਂ ਨੇ ਖੜਾਤਾ ਸੀਗਾ ਲਗਾਤਾਰ ਉਹ ਗੱਡੀ ਚ ਪੰਜਾਬ ਦੇ ਕਈ ਜ਼ਿਲ੍ਹਿਆਂ ਚ ਲਗਾਤਾਰ ਕੁਝ ਦਿਨ ਦਿਨ ਰਾਤ 24 ਘੰਟੇ ਗੱਡੀਆਂ ਚਲਦੀਆਂ ਰਹੀਆਂ ਉਹ ਉਹ ਸੰਦਨਾ ਵੈਸਣ ਦਾ ਉਸ ਕਰਕੇ ਥੋੜਾ ਉਹ ਬਿਮਾਰ ਹੋ ਗਏ ਸੀ ਪਰ ਲੇਕਿਨ ਹੁਣ ਉਹ ਚਰਦੀ ਕਾਚਲੇ ਅਮਨ ਜੀ ਅਹ ਦੇਖੋ ਇਸ ਤਰ੍ਹਾਂ ਕਿ ਜਿਵੇਂ ਮੇਰੇ ਬਹੁਤ ਹੀ ਸਤਕਾਰਯੋਗ ਵੱਡੇ ਵੀਰ ਕੈਬਨਟ ਦੇ ਕੋਲੀਗ ਹਰਪਾਲ ਜੀਮਾ ਜੀ ਨੇ ਐਕਸਪਲੇਨ ਕੀਤਾ ਕਿ ਐਕਜ਼ਰਸ਼ਨ ਦੀ ਵਜ੍ਹਾ ਕਰਕੇ ਦੋ ਤਿੰਨ ਦਿਨ ਜੋ ਸਫਰ ਚੱਲਦਾ ਰਿਹਾ ਉਹਦੀ ਵਜ੍ਹਾ ਕਰਕੇ ਸੀਐਮ ਸਾਹਿਬ ਦੀ ਤਬੀਅਤ ਖਰਾਬ ਹੋਈ ਸੀਗੀ ਅ ਔਰ ਜੋ ਪਾਲਸ ਹੈ ਉਹ ਡਾਊਨ ਹੋਈ ਸੀਗੀ ਪਰ ਹੁਣ ਪਾਲਸ ਵੀ ਰਿਕਵਰ ਹੋਈ ਹੈ ਔਰ ਅੱਗੇ ਨਾਲ ਉਸੇ ਦੇ ਵਿੱਚ ਕਾਫੀ ਇੰਪਰੂਵਮੈਂਟ ਹੈ ਪਰ ਫਿਰ ਵੀ ਡਾਕਟਰਸ ਨੇ ਐਡਵਾਈਸ ਕੀਤਾ ਕਿ ਅਗਲੇ ਦੋ ਤਿੰਨ ਦਿਨ ਹੋਰ ਧਿਆਨ ਰੱਖਣ ਦੀ ਲੋੜ ਹੈ ਜਿਹਦੀ ਵਜ੍ਹਾ ਕਰਕੇ ਉਹ ਹਸਪੀਟਲਾਈਜ਼ ਨੇ ਜਿਹੜੇ ਉਹ ਐਜ਼ ਆਫ ਨਾਓ ਉਹ ਜੋ ਡਾਕਟਰਸ ਨੇ ਕਿਹਾ ਉਹ ਰਹਿਣਗੇ ਪਰ ਪੂਰੀ ਚੜ੍ਹਦੀ ਕਲਾ ਦੇ ਵਿੱਚ ਨੇ ਸਾਡੇ ਦੋਨੋਂ ਤੋਂ ਉਹਨਾਂ ਨੇ ਪੰਜਾਬ ਦੇ ਵਿੱਚ ਜੋ ਹੜ੍ਹਾਂ ਦੇ ਹਾਲਾਤ ਬਣੇ ਹੋਏ ਨੇ ਉਹਨਾਂ ਬਾਰੇ ਔਰ ਹਰ ਪੀੜਤਾਂ ਬਾਰੇ ਕਿਉਂਕਿ ਅਸੀਂ ਸਾਰੇ ਉਹਨਾਂ ਇਲਾਕਿਆਂ ਦੇ ਵਿੱਚ ਹੋ ਕੇ ਆਇਆ ਤੇ ਉਹਦੇ ਬਾਰੇ ਹਾਲਚਲ ਜਾਣਿਆ ਉਹ ਚਾਹੇ ਇੱਥੇ ਤਬੀਅਤ ਨਸਾਜ਼ ਹੋਣ ਦੀ ਵਜ੍ਹਾ ਕਰਕੇ ਚਾਹੇ ਹਸਪਤਾਲ ਦੇ ਬੈੱਡ ਉੱਪਰ ਨੇ ਪਰ ਦਿਲ ਇਹ ਜਿਹੜਾ ਉਹਨਾਂ ਦਾ ਦਿਲ ਔਰ ਦਿਮਾਗ ਉਹ ਪੰਜਾਬ ਦੇ ਹੜਪੀੜੇਤ ਲੋਕਾਂ ਦੇ ਨਾਲ ਹੀ ਹੈ ਤੇ ਉਹਨਾਂ ਦਾ ਸੰਦੇਸ਼ ਪੰਜਾਬ ਔਰ ਪੰਜਾਬ ਵਾਸੀਆਂ ਨੂੰ ਇੱਕੋ ਹੀ ਹੈ ਕਿ ਦੋ ਤਿੰਨ ਦਿਨਾਂ ਦੇ ਵਿੱਚ ਵਿੱਚ ਉਹ ਬੜੀ ਜਲਦੀ ਹੀ ਸਿਹਤਯਾਬ ਹੋ ਕੇ ਫੇਰ ਦੁਬਾਰਾ ਹਰ ਪਿੰਡ ਇਲਾਕਿਆਂ ਦੇ ਵਿੱਚ ਜਾਣਗੇ ਆਪਦੇ ਭੈਣ ਭਰਾਵਾਂ ਲੋਕਾਂ ਨੂੰ ਮਿਲਣਗੇ ਔਰ ਜਿਸ ਕਿਸੇ ਦਾ ਵੀ ਕੋਈ ਨੁਕਸਾਨ ਹੋਇਆ ਇਹ ਉਹਨਾਂ ਵੱਲੋਂ ਬੜਾ ਕੈਟੇਗੋਰਲ ਕੈਟੇਗੋਰਿਕਲ ਪ੍ਰੋਸਾ ਵਿਸ਼ਵਾਸ ਸੀਐਮ ਸਰ ਵੱਲੋਂ ਪੰਜਾਬ ਦੇ ਲੋਕਾਂ ਨੂੰ ਰੁਵਾਇਆ ਗਿਆ ਕਿ ਜਿਸ ਦਾ ਜੋ ਵੀ ਨੁਕਸਾਨ ਹੋਇਆ ਚਾਹੇ ਕੋਈ ਫਸਲਾਂ ਦਾ ਹੋਵੇ ਚਾਹੇ ਕੋਈ ਘਰਾਂ ਦਾ ਹੋਵੇ ਚਾਹੇ ਕੋਈ ਡੰਗਰ ਪਸ਼ੂਆਂ ਦਾ ਹੋਵੇ ਜੋ ਵੀ ਨੁਕਸਾਨ ਹੋਇਆ ਉਹਦਾ ਸਾਰਾ ਮੁਆਵਜ਼ਾ ਜਿਹੜਾ ਉਹ ਪਹਿਲ ਦੇ ਆਧਾਰ ਤੇ ਉੱਪਰ ਸੀਐਮ ਸਾਹਿਬ ਆਪ ਉਹਨੂੰ ਅੱਗੇ ਹੋ ਕੇ ਪੰਜਾਬ ਦੇ ਲੋਕਾਂ ਤੱਕ ਜਿਨ੍ਹਾਂ ਦਾ ਨੁਕਸਾਨ ਹੋਇਆ ਉਹ ਪਹੁੰਚਾਉਣਗੇ ਸੋ ਪੰਜਾਬ ਦੇ ਲੋਕਾਂ ਨੂੰ ਮੈਂ ਇਹੀ ਬੇਨਤੀ ਅਸੀਂ ਕਰਾਂਗੇ ਕਿ ਬਿਸ਼ੱਕ ਤबीयत ਨਸਾਜ਼ ਹੋਣ ਕਰਕੇ ਅੱਜ ਦੋ ਦੋ ਤਿੰਨ ਦਿਨ ਉਹ ਤੁਹਾਡੇ ਤੋਂ ਦੂਰ ਰਹਿਣਗੇ ਪਰ ਦਿਲ ਦਿਮਾਗ ਹੈ ਉਹਨਾਂ ਦਾ ਉਹ ਲੋਕਾਂ ਦੇ ਨਾਲ ਹੀ ਔਰ ਇਸ ਤੋਂ ਬਾਅਦ ਖੁਦ ਆਪ ਜਾ ਕੇ ਔਰ ਜੋ ਖਾਸ ਤੌਰ ਤੇ ਜੋ ਮੁਆਵਜ਼ੇ ਦੀ ਗੱਲ ਉਹਨਾਂ ਨੇ ਕਹੀ ਹੈ ਉਹ ਬੜਾ ਕੈਟੇਗੋਰਿਕਲੀ ਕਹੀ ਔਰ ਮੈਂ ਮੈਂ ਵਿਸ਼ਵਾਸ ਕੋ ਨਾ ਕਿ ਪੂਰੀ ਪੂਰੀ ਕੱਲ ਵੀ ਕੈਬਿਨੇਟ ਇਨ੍ਹਾਂ ਮਸਲਿਆਂ ਦੇ ਇਨ੍ਹਾਂ ਮੁੱਦਿਆਂ ਦੇ ਉੱਪਰ ਹੀ ਰੱਖੀ ਗਈ ਸੀ ਪਰ ਹਸਪਟਲਾਈਜ਼ ਹੋਣ ਕਰਕੇ ਉਹ ਅੱਗੇ ਲੋਕ ਦੇ ਨਾਲ ਹੀ ਪੋਸਟਪੋਨ ਕਰਨੀ ਪਈ ਪਰ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਸਮੂਚੀ ਪੰਜਾਬ ਸਰਕਾਰ ਆਮ ਆਦਮੀ ਪਾਰਟੀ ਅੱਜ ਖੜ੍ਹ ਪੀੜਿਤ ਇਲਾਕੇ ਦੇ ਲੋਕਾਂ ਦੇ ਉਹਨਾਂ ਦੇ ਦੁੱਖ ਦਰਦ ਦੇ ਨਾਲ ਖੜ੍ਹੀ ਹੈ ਆਪਣੇ ਸਰੇ ਕਿ ਜਿਨਨੇ ਵੀ ਇਸ਼ੂਜ਼ ਨੇ ਉਹ ਐਡਰੈਸ ਕਰ ਰਹੇ ਨੇ ਉਸ ਨਾਲ ਫੋਨ ਤੇ ਕਿਸੇ ਨਾਲ ਆਨਲਾਈਨ ਜੋ ਵੀ ਮਕਸਦ ਜਵੇਂ ਹੋਣਾ ਸੀ ਦੋਨੋਂ ਆ ਕੇ ਗਏ ਜਿਹੜੇ ਕੋਈ ਮਸਲੇ ਸੀਗੇ ਉਹਨਾਂ ਨੇ ਸਾਡੇ ਨਾਲ ਸਾਂਝੇ ਕਰ ਲਏ ਜੋ ਉਹਨਾਂ ਦੇ ਦਿਮਾਗ ਦੇ ਵਿੱਚ ਸੀਗੇ ਡਿਸਕਸ਼ਨ ਹੋ ਗਈ ਸੋ ਐਸ ਫਾਰ ਐਸ ਹਿਸ ਹੈਲਥ ਇਜ਼ ਕਨਸਰਨਡ ਜਿਨਨੇ ਪਹਿਲਾਂ ਕਹੇ ਕਿ ਚਾਹੇ ਤਬੀਅਤ ਨਾ ਸਾਜ਼ ਹੈ ਪਰ ਸਰਕਾਰ ਦਾ ਤੇ ਸਰਕਾਰੀ ਕੰਮ ਕਾਜ ਜਿਹੜਾ ਲੋਕਲ ਨਾਲ ਸੰਬੰਧਿਤ ਉਹ ਕੋਈ ਨਾ ਰੁਕੇ ਤੇ ਨਾ ਹੀ ਰੁਕਣ ਦਿੱਤਾ ਜਾਊਗਾ ਜੀ ਆਪੇ ਕੇਂਦਰ ਦੇ ਨਾਲ ਕਿਹੜੀ ਸੀ ਮੀਟਿੰਗਾਂ ਤਾਂ ਨਹੀਂ ਨਹੀਂ ਕੇਂਦਰ ਸਰਕਾਰ ਦੇ ਅਧਿਕਾਰੀਆਂ ਦੀ ਜਿਹੜੀ ਅਧਿਕਾਰੀਆਂ ਨੇ ਮੀਡੀਆ ਤੇ ਜਿਹੜੇ ਪਤਾ ਲੱਗਿਆਗਾ ਕਿ ਉਹਨਾਂ ਨੇ ਅੱਜ ਸਾਡੇ ਮਾਨਯੋਗ ਸੀਐਸ ਸਾਹਿਬ ਨਾਲ ਮੀਟਿੰਗ ਕਰਨੀ ਆ ਉਹਵਾੜਾਂ ਦੇ ਸਬੰਧ ਵਿੱਚ ਆ ਕੋ ਲਗਾਤਾਰ ਸਾਡੇ ਅਧਿਕਾਰੀ ਜਿਹੜੇ ਲਗੇ ਉਹ ਗਰਾਊਂਡ ਦੇ ਉੱਤੇ ਲਗੇ ਸਾਰੀ ਪੋਲਿਟੀਕਲ ਜਮਾਤ ਜਿਹੜੀ ਆ ਆਮ ਆਦਮੀ ਪਾਰਟੀ ਦੇ ਸਾਰੇ ਕੈਬਨਟ ਮੰਤਰੀ ਸਾਰੇ ਗਰਾਊਂਡ ਤੇ ਦੇ ਜਾ ਕੇ ਦਹਿਜਾ ਵੀ ਲੈ ਰਹੇ ਨਾਲ ਦੀ ਨਾਲ ਜਿਹੜਾ ਡਾਟਾਗਾ ਉਹ ਵੀ ਕਲੈਕਟ ਕੀਤਾ ਜਾ ਰਿਹਾ ਹੈ ਕਿ ਕਿੱਥੇ ਕਿੰਨਾ ਨੁਕਸਾਨ ਹੋਇਆਗਾ ਉਹ ਨੁਕਸਾਨ ਦੀ ਜਿਹੜੀ ਰਿਪੋਰਟ ਆ ਅਸੀਂ ਕੇਂਦਰ ਸਰਕਾਰ ਨੂੰ ਵੀ ਸੌਂਪਾਂਗੇ ਔਰ ਸਾਡੇ ਪੰਜਾਬ ਸਰਕਾਰ ਕੋਲੇ ਵੀ ਹੋਊਗੀ ਉਸ ਤੋਂ ਬਾਅਦ ਜਿਹੜਾ ਮੁਆਵਜ਼ਾ ਹੋਣਾ ਰਿਹਾ ਕੀ ਤੇ ਦੇਣ ਦੇ ਲੋ ਇਹ ਕਿਹੜੀ ਸਹਾਂ ਦੇ ਬਿਲਕੁਲ ਗੱਲ ਔਰ ਜਿਹੜਾ ਇਹ ਬਾੜ ਆਈ ਹੈ ਮਾਈਨਿੰਗ ਦਾ ਮਾਈਨਿੰਗ ਦਾ ਕਾਰਨ ਇਲੀਗਲ ਮਾਈਨਿੰਗ ਦੇਖੋ ਬਿਲਕੁਲ ਬਿਲਕੁਲ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਦੇਸ਼ ਜਾਣਦਾ ਕਿ ਝੂਠ ਬੋਲਣ ਦਾ ਕੰਮ ਕਰਦੀ ਆ ਬਿਲਕੁਲ ਕਿਸੇ ਕਿਸਮ ਦੀ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਸੀ ਪੂਰਾ ਦੇ ਜਾਣਦਾਗਾ ਕਿ ਪੂਰੇ ਕਈ ਦਿਨ ਕਈ ਲਗਾਤਾਰ ਪਾਣੀ ਜਿਹੜਾ ਉਹ ਪਾਣੀ ਜਿਹੜਾ ਇਹ ਨਹੀਂ ਹੈਗਾ ਕਿ ਇੱਥੋਂ ਆ ਰਿਹਾ ਪਾਣੀ ਤਾਂ ਪਹਾੜਾਂ ਦੁਆਰੇ ਆਗਾ ਪਾਣੀ ਤਾਂ ਹੁਣ ਵੀ ਆ ਰਿਹਾ ਪਾਣੀ ਤਾਂ ਲਗਾਤਾਰ ਚੱਲੀ ਜਾ ਰਿਹਾਗਾ ਸੋ ਪਾਰਟੀ ਜਨਤਾ ਪਾਰਟੀ ਚੂੜ ਜਿਹੜਾ ਪ੍ਰੋਸਨ ਦਾ ਕੰਮ ਕਰ ਰਹੀ ਆ ਬਿਲਕੁਲ ਇਹ ਹੜਾਂ ਦਾ ਪਾਣੀ ਆ ਔਰ ਹਿਮਾਚਲ ਤੋਂ ਆ ਰਿਹਾ ਜੰਮੂ ਕਸ਼ਮੀਰ ਤੋਂ ਆ ਰਿਹਾ ਰਾਵੀ ਦਾ ਸਤਲੁਜ ਦਾ ਬਿਆਸ ਦਾ ਛੋਟੀਆਂ ਛੋਟੀਆਂ ਨਦੀਆਂ ਦੇ ਘੱਗਰ ਨਦੀ ਦਾ ਜੇ ਆਪਾਂ ਗੱਲ ਕਰੀਏ ਇਸ ਤਰ੍ਹਾਂ ਦੀ ਘੱਗਰ ਨਦੀ ਆ ਜਿਹੜੀ ਉਹ ਅੱਜ ਤੱਕ ਹੁਣ ਤੱਕ ਇਤਿਹਾਸਕ ਤੌਰ ਤੇ ਸਭ ਤੋਂ ਵੱਧ ਉੱਚ ਪਾਣੀ ਆਇਆਗਾ 750 ਫੁੱਟ ਤੋਂ ਉੱਪਰ ਪਾਣੀ ਚੱਲ ਰਿਹਾਗਾ ਉਹ ਬੇਸੁਰ ਉਥੇ ਜਿਹ ਪ੍ਰਬੰਧ ਹੋਏ ਨੇ ਕਿ ਉਹ ਲਗਾਤਾਰ ਸਾਰੇ ਪ੍ਰਬੰਧ ਹੈਗੇ ਨੇ ਪਰ ਲੇਕਿਨ ਕੁਦਰਤ ਦੇ ਅੱਗੇ ਕੌਣ ਖੜ ਸਕਦਾਗਾ ਕੁਦਰਤ ਦੇ ਅੱਗੇ ਕੋਈ ਵਿਅਕਤੀ ਖੜ ਨਹੀਂ ਸਕਦਾ ਕੁਦਰਤ ਦੀ ਪਰ ਲੇਕਿਨ ਅਸੀਂ ਪੰਜਾਬ ਦੇ ਲੋਕਾਂ ਦੇ ਨਾਲ ਆਗੇ ਔਰ ਬਿਲਕੁਲ ਜੋ ਮਦਦ ਉਹ ਦੇਵਾਂਗੇ ਇੱਕ ਚੀਜ਼ ਇੱਕ ਚੀਜ਼ ਇੱਕ ਸੈਕਿੰਡ ਮੈਂ ਵੀ ਕਿ ਮੈਂ ਚਾਹੁੰਦਾ ਸੀ ਮੈਂ ਸੋ ਚੀਨਾ ਸਾਹਿਬ ਦੀ ਗੱਲ ਦੇ ਵਿੱਚ ਮੈਂ ਇੱਕ ਗੱਲ ਹੋਰ ਐਡ ਕਰਨੀ ਚਾਹੁੰਦਾ ਪੰਜਾਬ ਨੂੰ ਤਾਂ ਸ਼ਿਵਰਾ ਚੌਂਜ ਵੇਸੇ ਬੜੀ ਸ਼ਰਮਨਾਕ ਗੱਲ ਹੈ ਪੰਜਾਬ ਨੂੰ ਤਾਂ ਉਹ ਐਲੀਗੇਸ਼ਨ ਲਗਾ ਕੇ ਇਲੀਗਲ ਮੈਰਿੰਗ ਦਾ ਜੰਮੂ ਐਂਡ ਕਸ਼ਮੀਰ ਤੇ ਕਾਹਦਾ ਐਲੀਗੇਸ਼ਨ ਲਗਾਣਗੇ ਜੀ ਮਨਾਚਲ ਤੇ ਕਾਹਦਾ ਐਲੀਗੇਸ਼ਨ ਲਗਾਣਗੇ ਉੱਤਰਾਖੰਡ ਤੇ ਕਾਹਦਾ ਐਲੀਗੇਸ਼ਨ ਲਗਾਣਗੇ ਹਰਿਆਣੇ ਤੇ ਕਾਹਦਾ ਐਲੀਗੇਸ਼ਨ ਲਗਾਣਗੇ ਜਦੋਂ ਇੱਕ ਕੁਦਰਤੀ ਮਾਰ ਪੈ ਰਹੀ ਹੈ ਤੇ ਉਹਦੇ ਮੌਕੇ ਤੇ ਉੱਪਰ ਵੀ ਲੋਕਾਂ ਦੀ ਬਾਹ ਫੜਨ ਦੀ ਬਜਾਏ ਇਹ ਲੋਕ ਰਾਜਨੀਤੀਆਂ ਕਰਨ ਆਉਂਦੇ ਨੇ ਇੱਥੇ ਸਿਰਫ ਸਿਰਫ ਗੋਡੇ-ਗੋਡੇ ਪਾਣੀ ਦੇ ਵਿੱਚ ਤਾਂ ਫੋਟੋਆਂ ਖਿੱਚਾ ਕੇ ਸ਼ਿਵਰਾ ਚੋਹਾਂ ਜੀ ਪਰ ਚੋਨੀ ਪੰਜਾਬ ਨੂੰ ਅਨਾਉਂਸ ਨਹੀਂ ਕੀਤੀ ਹੈਗੀ ਰਾਹਤ ਪੈਕੇਜ ਬਜੋ ਜਿਹੜਾ ਸਾਡਾ ਪੰਜਾਬ ਦਾ ਪਿਛਲੇ ਸਮੇਂ ਦੇ ਵਿੱਚ 60000 ਕਰੋੜ ਦਾ ਜਿਹੜਾ ਨੁਕਸਾਨ ਹੋਇਆ ਔਰ ਜਿਹੜੇ ਰੋਕੀ ਬੈਠੇ ਨੇ ਜਿਹਦੇ ਵਾਸਤੇ ਸੀਐਮ ਸਾਹਿਬ ਨੇ ਵੀ ਅੱਜ ਤੋਂ ਹਫ਼ਤਾ ਪਹਿਲਾਂ ਜਿੱਠੀ ਲਿਖੀ ਅਸੀਂ ਵੀ ਪ੍ਰੈਸ ਕਾਨਫਰੰਸ ਕੀਤੀ ਉਹਦੇ ਬਾਰੇ ਮੂੰਹ ਦੇ ਵਿੱਚ ਉਂਗਲਾਂ ਦੇ ਕੇ ਚੁੱਪ ਕਰ ਜਾਂਦੇ ਨੇ ਸੋ ਇਸ ਤੋਂ ਹੱਲ ਕੀ ਇਸ ਤੋਂ ਘਟਿਆ ਔਰ ਇਸ ਤੋਂ ਵੱਧ ਪੰਜਾਬ ਵਿਰੋਧੀ ਰਾਜਨੀਤੀ ਹੋ ਨਹੀਂ ਸਕਦੀ ਹੈਗੀ ਜਿਹੜੀ ਬੀਜੇਪੀ ਦੇ ਲੀਡਰ ਇਸ ਵਿੱਚ ਕਰ ਰਹੇ ਨੇ ਕਿਉਂਕਿ ਇਹ ਸੀਐਮ ਵੀ ਕੁਝ ਬਾਜ਼ਾਰਾਂ ਦੇ ਖੇਤਰਾਂ ਦਾ ਦੌਰਾ ਕਰ ਲਿਆ ਆਪਕੋ ਨਜ਼ਰ ਪੰਜਾਬ ਦੀ ਆ ਰਹੀ ਹੈ ਨਹੀਂ ਦੇਖਿਏ ਇਸ ਤੋਂ ਪਹਿਲੇ ਜਦ ਵੀ ਕਿਸੇ ਰਾਜਾ ਮੇ ਬਾੜ ਆਇਆ ਹੈ ਪਾਂਚਾਇ Odisha ਹੋ चाहे वेस्ट बंगाल हो वहां पे तीन दिन चार दिन में पैसा जो पहुंच जाता था कहीं कहीं तो रिलीफ फंड दो दिन पहुंच जाता था आज पंजाब में लगभग लग लग 15 डेज हो गए पर लेकिन देश के प्रधानमंत्री जी का एक शब्द तक हमदर्दी का एक शब्द तक जो है पंजाब के लोगों के लिए नहीं आया पंजाब के साथ नहीं साफ करने का नहीं आया इससे संकेत मिलता है कि तालिबानी जो है लोग हैं वो उनके नजदीक है पंजाब उनसे दूर है तो हम तो इंसाफ मांगते हैं पंजाब के लोगों ने जब भी देश के ऊपर कोई भी दिक्कत आई है कोई भी देश को प्रॉब्लम आई है चाहे वो सरहद की हो चाहे कोई देश को आजादी की हो पंजाब के लोगों ने सबसे आगे करके सबसे ज्यादा रोल जो निभाया है पर लेकिन देश के जो देश है और मैं समझता हूँ प्रधानमंत्री जी भारतीय जनता पार्टी वो तो पंजाब से बिकरा करे तो